એ મહિલા મેં મોરી તાકાત આ

ਚਾੜੋ ਕੋਛੀ ਨਾ ਮਾਰਾ ਬਾਪ ਤਾਂ ਹਣ ਕੇ ਜਰਾ ਸੁਧਾਰੇ ਜੀ ਜ਼ਰੂਰ ਆ ਮਾਰੂ ਪ੍ਰੇਮ થી ਇਹਦੇ ਘਰ ਜੇ ਮਾਰੂ ਕੇ ਇ ਚਾਏ ਕੇ ਖਰੇ ਖਰ ਅਈ ਵਿਓ ਅਨੇ ਆਉ ਉਪੀਵਾ ਤਾਂ ਘਰ ਵਰ ਦੀ ਆਇਸ਼ ਠਾਕਾ ਬੇਰੋ ਬਮਣੀ થઈ ਵੇ ਜੇ ਮਾਰਾ ਬਾਪ એટલે ਆਮਣੀ ਕੇ ਵਿਨੰਤੀ ਸਾਥੇ ਕਿਉਂਕਿ ਹੀ ਮੜੇ ਏੜੇ ਕਾਰਕਰਮ ਮੈਂ ਚੋਵਾ ਦੋ ਨਾ ਏੜੇ ਕਾਰਕਰਮ ਮੈਂ ਜਾ ਕੇ ਖਬਰ ਪੌਂਦੀ ਨਾ ਕਾ ਤਕੀਰ ਸਲਾਹ ਦੀਂ ਦੋ ਮਾਰਾ ਬਾਪ એટલે ਆਮਣੀ ਕੇ ਮੋਦੀ ਅਤਰੇ ਦੀ ਵਿਨੰਤੀ